ਨੇ। ਚਲੋ, ਮੈਂ ਬੇਨਤੀ ਇਹ ਕਰਨੀ ਚਾਹੁੰਦਾ ਸੀ ਕਿ ਹੁਣ ਪੰਜਾਬ ਤੇ ਭੀੜ ਬਣੀ। ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਮੁਸੀਬਤ ਆਉਂਦੀ ਹੈ, ਕਿਤੇ ਹੜ੍ਹ ਆ ਜਾਣ, ਕਿਤੇ ਜੰਗ ਲੱਗ ਜਾਏ, ਕਿਤੇ ਭੂਚਾਲ ਆ ਜਾਏ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸੀਬਤ ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਆ ਜੇ, ਸਭ ਤੋਂ ਪਹਿਲਾ ਲੰਗਰ ਉੱਥੇ ਪੰਜਾਬੀ ਲੈ ਕੇ ਜਾਂਦਾ ਹੈ, ਸਭ ਤੋਂ ਪਹਿਲਾਂ ਗੁਰੂ ਨਾਨਕ ਦਾ ਸਿੱਖ ਉੱਥੇ ਪਹੁੰਚਦਾ ਹੈ। ਇਹ ਆਪਾਂ ਨੂੰ ਪਤਾ ਹੈ। ਪਰ ਹੁਣ ਪੰਜਾਬ ਦੀ ਧਰਤੀ ਤੇ ਮੁਸੀਬਤ ਬਣੀ, ਹੁਣ ਤੱਕ ਮੈਂ ਕੋਈ ਏਦਾਂ ਦੀ ਵੀਡੀਓ ਕਿਸੇ ਫੇਸਬੁੱਕ ਤੇ, ਮੀਡੀਆ ਤੇ, ਕਿਸੇ ਟੀਵੀ ਚੈਨਲ ਤੇ, ਕਿਸੇ ਹੋਰ ਸਾਧਨ ਦੇ ਰਾਹੀਂ, ਯੂਟਿਊਬ ਤੇ, WhatsApp ਤੇ ਏਦਾਂ ਦੀ ਵੀਡੀਓ ਨਹੀਂ ਵੇਖੀ ਜਿੱਥੇ ਕੋਈ ਗੈਰ ਸਿੱਖ ਸੰਸਥਾ, ਕੋਈ ਹਿੰਦੂ ਸੰਸਥਾ, ਕੋਈ ਈਸਾਈ ਸੰਸਥਾ, ਕੋਈ ਮੁਸਲਮਾਨ ਸੰਸਥਾ, ਕੋਈ ਵੀ ਅੱਗੇ ਆਇਆ ਹੋਵੇ ਕਿ ਅੱਜ ਪੰਜਾਬ ਦੇ ਲੋਕਾਂ ਤੇ ਭੀੜ ਬਣੀ ਹੈ, ਜਿਹੜੇ ਕਿਤੇ ਵੀ ਮੁਸੀਬਤ ਆਵੇ ਸਭ ਤੋਂ ਪਹਿਲਾਂ ਪਹੁੰਚਦੇ ਨੇ। ਅੱਜ ਪੰਜਾਬ ਦੇ ਲੋਕਾਂ ਤੇ ਭੀੜ ਬਣੀ ਹੈ ਤੇ ਅਸੀਂ ਵੀ ਜਾਈਏ। ਮੈਂ ਕੋਈ ਨਹੀਂ ਵੇਖਿਆ, ਤੁਸੀਂ ਵੇਖਿਆ ਹੋਵੇ ਕਿਤੇ ਕੋਈ ਤੁਰਿਆ ਫਿਰਦਾ ਤੇ ਵੱਖਰੀ ਗੱਲ ਹੈ, ਮੈਂ ਮਾਫੀ ਮੰਗਦਾ, ਪਰ ਮੈਂ ਕੋਈ ਏਦਾਂ ਦੀ ਵੀਡੀਓ ਨਹੀਂ ਵੇਖੀ। ਜਿੱਥੇ ਵੀ ਵੇਖੇ ਨੇ, ਸਿੱਖ ਹੀ ਵੇਖੇ, ਸਿੱਖ ਹੀ ਤੁਰੇ ਫਿਰਦੇ ਨੇ ਆਪਣੇ ਭੈਣ ਭਰਾਵਾਂ ਨੂੰ ਬਚਾਉਂਦੇ। ਈਸਾਈ ਧਰਮ ਵਾਲਿਆਂ ਨੇ ਜ਼ੋਰ ਲਾਤਾ ਬਾਰਡਰ ਏਰੀਏ ਦੇ ਵਿੱਚ ਕਿ ਇਹਨਾਂ ਨੂੰ ਈਸਾਈ ਬਣਾ ਲਈਏ, ਪਰ ਅੱਜ ਉਹਨਾਂ ਦੀ ਬਾਤ ਪੁੱਛਣ ਕੋਈ ਨਹੀਂ ਬੌੜਿਆ ਵੀ ਅੱਜ ਅਸੀਂ ਤੁਹਾਨੂੰ ਆਪਣੇ ਧਰਮ 'ਚ ਲਿਆਏ, ਤੁਹਾਨੂੰ ਰੋਟੀ ਪਾਣੀ ਮਿਲਿਆ ਕਿ ਨਹੀਂ, ਕੋਈ ਪੁੱਛਣ ਨਹੀਂ ਗਿਆ। ਜਿਹੜੇ ਗੈਰ ਸਿੱਖ ਸੰਸਥਾਵਾਂ ਵਾਲੇ ਨੇ, ਕਿਸੇ ਨੇ ਪੰਜਾਬੀਆਂ ਦੀ ਬਾਤ ਨਹੀਂ ਜੇ ਪੁੱਛੀ ਕਿ ਤੁਹਾਡੇ ਤੇ ਮੁਸੀਬਤ ਬਣੀ ਹੈ ਤੇ ਸਾਨੂੰ ਦੱਸੋ ਕਿਹੜੀ ਚੀਜ਼ ਦੀ ਲੋੜ ਹੈ। ਇਹ ਗੁਰੂ ਨਾਨਕ ਦੇ ਸਿੱਖ ਹੀ ਨੇ, ਜਦੋਂ ਵੀ ਕਿਤੇ ਮੁਸੀਬਤ ਬਣਦੀ ਹੈ ਦੌੜੇ ਜਾਂਦੇ ਨੇ। ਕਿਉਂ? ਭਾਵੇਂ ਇਹਨਾਂ ਦੀ ਅੱਜ ਕਿਸੇ ਨੇ ਬਾਤ ਨਹੀਂ ਜੇ ਪੁੱਛੀ, ਪਰ ਮਾਫ ਕਰਿਓ, ਜਦੋਂ ਅੱਜ ਤੋਂ ਬਾਅਦ ਵੀ ਜਦੋਂ ਇਹਨਾਂ ਨੇ ਆਪਣਾ ਆਪ ਸੰਭਾਲ ਲੈਣਾ ਹੈ ਨਾ, ਪੰਜਾਬ ਦੀ ਧਰਤੀ ਦੀ ਇੱਕ ਹੋਰ ਵੀ ਵਿਲੱਖਣਤਾ ਹੈ, ਇਹ ਡੁੱਬਦੇ ਡੁੱਬਦੇ ਵੀ ਫਿਰ ਉੱਠ ਕੇ ਖੜੇ ਹੋ ਜਾਂਦੇ ਨੇ। ਹਜ਼ਾਰਾਂ ਵਾਰੀ ਇਹਨਾਂ ਨੂੰ ਦਬਾਉਣ ਦਾ ਯਤਨ ਕੀਤਾ ਗਿਆ ਹੈ। ਅੱਜ ਨਹੀਂ, ਅੱਜ ਤੇ ਹੜ੍ਹ ਆਏ ਨੇ, ਇਹ ਕੋਈ ਏਡੀ ਨਵੀਂ ਗੱਲ ਨਹੀਂ ਹੈ। ਇਹਦੇ ਵਿੱਚ ਵੀ ਪੰਜਾਬ ਨੂੰ ਡੋਬਣ ਦੇ ਵਿੱਚ, ਚਲੋ ਲੋਕ ਇਹ ਗੱਲ ਕਹਿ ਰਹੇ ਨੇ ਕਿ ਇਹ ਮਾੜੀ ਰਾਜਨੀਤੀ ਦੇ ਸਾਰੇ ਰਿਜ਼ਲਟ ਨੇ। ਮਾੜੀ ਰਾਜਨੀਤੀ ਜਿਹੜੀ, ਉਹ ਜ਼ਮੀਨਾਂ ਮੰਗਦੇ ਸੀ, ਅਸੀਂ ਦਿੱਤੀਆਂ ਨਹੀਂ, ਉਹਨਾਂ ਨੇ ਡੋਬ ਦਿੱਤੀਆਂ। ਚਲੋ, ਸਿਕੰਦਰ ਆਇਆ, ਉਹਨੇ ਵੀ ਪੰਜਾਬ ਨੂੰ ਦਬਾਉਣ ਦਾ ਯਤਨ ਕੀਤਾ। ਪੰਜਾਬ ਦੇ ਪੁੱਤਰ ਪੋਰਸ ਨੇ ਉਹਦਾ ਰਾਹ ਰੋਕਿਆ, ਉਹਦਾ ਮੂੰਹ ਮੋੜਿਆ, ਜਿੱਤ ਗਿਆ। ਸਿਕੰਦਰ ਵਾਪਸ ਮੁੜ ਗਿਆ, ਉਹ ਪੰਜਾਬੀਆਂ ਨੂੰ ਦਬਾ ਨਹੀਂ ਸਕਿਆ।
ਕਰਨੇ ਕਿ ਪੰਜਾਬ ਦੀ ਧਰਤੀ ਤੇ ਜੰਮਿਆ ਬੰਦਾ, ਇਹਦੇ ਅੰਦਰ ਇਸ ਮਿੱਟੀ ਨੇ ਏਦਾਂ ਦਾ ਜੋਸ਼ ਭਰਿਆ ਕਿ ਇਹ ਮਰਦਾ ਮਰਦਾ ਵੀ ਉੱਠ ਕੇ ਖੜਾ ਹੋ ਜਾਂਦਾ ਹੈ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਬੰਦਗੀ ਵਾਲੀ ਧਰਤੀ ਹੈ। ਅੱਜ ਡੁੱਬਦੇ ਨਜ਼ਰ ਆ ਰਹੇ ਨੇ, ਹੋਰ ਮਹੀਨੇ 2 ਮਹੀਨਿਆਂ ਨੂੰ ਇਹਨਾਂ ਨੇ ਫਿਰ ਜੈਕਾਰੇ ਲਾਉਣੇ। ਅੱਜ ਵੀ ਲਾ ਰਹੇ ਨੇ। ਉਦਾਂ ਪਾਣੀ ਵਿੱਚ ਰੁੜ੍ਹਦੇ ਮਰਦੇ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਕਹਿ ਰਹੇ ਨੇ, ਕਹਿ ਰਹੇ ਨੇ, ਚੜ੍ਹਦੀ ਕਲਾ ਵਿੱਚ ਜੈਕਾਰੇ ਗੂੰਜ ਰਹੇ ਨੇ ਅੱਜ ਵੀ। ਪਰ ਚਲੋ ਮੁਸੀਬਤ ਹੈ, ਹਰ ਇੱਕ ਬੰਦਾ ਇਦਾਂ ਦੇ ਸਮੇਂ ਵਿੱਚ ਡੋਲਦਾ ਹੈ, ਪਰ ਅੱਜ ਵੀ ਉਹ ਚੜ੍ਹਦੀ ਕਲਾ ਵਿੱਚ ਨੇ ਤੇ ਇਹਨਾਂ ਡੁੱਬਣਾ ਨਹੀਂ। ਪਰ ਬੇਨਤੀ ਕਰਾਂ, ਮੈਂ ਇਹ ਬੇਨਤੀ ਕਰ ਰਿਹਾ ਸੀ ਕਿ ਪੰਜਾਬ ਦੀ ਧਰਤੀ ਜਿਹੜੀ ਹੈ, ਇੱਥੋਂ ਦੇ ਲੋਕ ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਨੇ। ਭਾਵੇਂ ਕੋਈ ਨਹੀਂ ਆਇਆ, ਜਦੋਂ ਕਿਤੇ ਬਾਹਰ ਮੁਸੀਬਤ ਬਣੇਗੀ, ਇਹਨਾਂ ਆਪਣਾ ਆਪ ਸੰਭਾਲ ਲੈਣਾ ਹੈ। ਫਿਰ ਜਦੋਂ ਕਿਤੇ ਕੋਈ ਮੁਸੀਬਤ ਬਣ ਗਈ ਤੇ ਪੰਜਾਬ ਦੀ ਧਰਤੀ ਦੇ ਜੰਮਪਲ ਇਹਨਾਂ ਦੇ ਜੋਸ਼ ਨੇ ਉਬਾਲਾ ਖਾਣਾ ਹੈ, ਇਹਨਾਂ ਲੰਗਰ ਲੈ ਕੇ ਫਿਰ ਚਲੇ ਜਾਣਾ। ਕੋਈ ਨਹੀਂ, ਤੁਸੀਂ ਨਹੀਂ ਆਏ, ਸਾਨੂੰ ਕੋਈ ਰੋਸ ਨਹੀਂ, ਪਰ ਮੇਰਾ ਗੁਰੂ ਨਾਨਕ ਕਹਿੰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਤੁਹਾਡਾ ਭਲਾ ਕਰਨ ਵਾਸਤੇ ਜ਼ਰੂਰ ਆਵਾਂਗੇ। ਇਹ ਗੁਰੂ ਨਾਨਕ ਦੇ ਸਿੱਖਾਂ ਦੇ ਅੰਦਰ ਗੁਰੂ ਸਾਹਿਬ ਨੇ ਜੋਸ਼ ਇਦਾਂ ਦਾ ਭਰਿਆ ਹੈ, ਮਾਨਸਿਕਤਾ ਇਦਾਂ ਦੀ ਕਰ ਦਿੱਤੀ ਹੈ ਸਿੱਖਾਂ ਦੀ ਕਿ ਇਹ ਬੁਰੇ ਦਾ ਵੀ ਭਲਾ ਕਰਦੇ ਨੇ, ਕਿਉਂਕਿ ਸਿੱਖਿਆ ਹੀ ਇਹ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਇਹ ਬੁਰੇ ਕਰਨ ਵਾਲਿਆਂ ਦੇ ਵੀ ਭਲੇ ਕਰਦੇ ਨੇ। ਅੱਜ ਕੋਈ ਨਹੀਂ ਇਹਨਾਂ ਦੀ ਬਾਤ ਪੁੱਛਦਾ, ਕੱਲ੍ਹ ਨੂੰ ਕਿਸੇ ਤੇ ਵੀ ਮੁਸੀਬਤ ਬਣੇਗੀ, ਇਹਨਾਂ ਨੇ ਫਿਰ ਦੌੜੇ ਚਲੇ ਜਾਣਾ। ਇਹ ਗੁਰੂ ਨਾਨਕ ਦੇ ਸਿੱਖਾਂ ਦਾ ਸੁਭਾਅ।